ਟੀਵੀ AHI news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਹੋਲਾ ਮਹੱਲਾ ਨੂੰ ਸਮਰਪਿਤ ਪਿੰਡ ਜਫ਼ਰਵਾਲ ਵਿੱਚ ਵਿਸ਼ਾਲ ਨਗਰ ਕੀਰਤਨ ਪੰਜ ਪਿਆਰਿਆਂ ਦੀ ਅਗਵਾਈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਇਹ ਨਗਰ ਕੀਰਤਨ ਹੋਲਾ ਮਹੱਲਾ ਥੜਾ ਸਾਹਿਬ ਤੋਂ ਆਰੰਭ ਹੋ ਕੇ ਪਿੰਡ ਦੇ ਚਾਰ ਚੁਫੇਰੇ ਦੀ ਪਰਿਕਰਮਾ ਕਰਦਾ ਹੋਇਆ ਉਕਤ ਆਰੰਭਕ ਸਥਾਨ ਤੇ ਸਮਾਪਤ ਹੋਇਆ, ਜਦ ਕਿ ਪਿੰਡ ਦੇ ਵੱਖ-ਵੱਖ ਗੁਰਦੁਆਰਿਆਂ ਦੀ ਪ੍ਰਬੰਧਕ ਕਮੇਟੀਆਂ ਅਤੇ ਗ੍ਰੰਥੀ ਸਾਹਿਬਾਨਾਂ ਵੱਲੋਂ ਪੰਜ ਪਿਆਰਿਆਂ ਨੂੰ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ ਅਤੇ ਨਗਰ ਕੀਰਤਨ ਵਿੱਚ ਸ਼ਾਮਲ ਸੰਗਤਾਂ ਲਈ ਵੱਖ-ਵੱਖ ਪਕਵਾਨਾਂ ਦੇ ਲੰਗਰ ਲਗਾਏ ਗਏ, ਜਦ ਕਿ ਪਿੰਡ ਵਾਸੀਆਂ ਨੇ ਵੱਖਰੇ ਵੱਖਰੇ ਪੜਾਵਾਂ ਤੇ ਸਵਾਗਤੀ ਗੇਟ ਲਗਾਏ ਅਤੇ ਵੱਖ-ਵੱਖ ਕਿਸਮ ਦੇ ਫਲ ਵੰਡੇ ਗਏ। ਨਗਰ ਕੀਰਤਨ ਦੌਰਾਨ ਸ੍ਰੀ ਗੁਰੂ ਹਰਗੋਬਿੰਦ ਗੱਤਕਾ ਅਖਾੜਾ ਜਫ਼ਰਵਾਲ ਦੇ ਮੁਖੀ ਜਥੇਦਾਰ ਕੇਵਲ ਸਿੰਘ ਦੀ ਅਗਵਾਈ ਹੇਠ ਗੱਤਕਾ ਪਾਰਟੀ ਨੇ ਆਪਣੇ ਜੌਹਰ ਦਿਖਾਏ ਅਤੇ ਸੰਗਤਾਂ 'ਚ ਜੋਸ਼ ਭਰਿਆ। ਢਾਡੀ ਜਥਾ ਗਿਆਨੀ ਜਗਦੀਸ਼ ਸਿੰਘ ਵਡਾਲਾ ਨੇ ਸੰਗਤਾਂ ਨੂੰ ਗੁਰ ਇਤਿਹਾਸ ਨਾਲ ਜੋੜਿਆ। ਇਸ ਮੌਕੇ ਤੇ ਹੋਲਾ ਮਹੱਲਾ ਕਮੇਟੀ ਜਫ਼ਰਵਾਲ ਦੇ ਪ੍ਰਧਾਨ ਰਣਜੋਧ ਸਿੰਘ, ਕੈਸ਼ੀਅਰ ਮਲਕੀਅਤ ਸਿੰਘ, ਗੁਰਨਾਮ ਸਿੰਘ ਜਫ਼ਰਵਾਲ, ਪ੍ਰਗਟ ਸਿੰਘ, ਗੁਰਵਿੰਦਰ ਸਿੰਘ, ਕਰਨੈਲ ਸਿੰਘ, ਲਖਬੀਰ ਸਿੰਘ ਅਤੇ ਡਾਕਟਰ ਰਣਜੀਤ ਸਿੰਘ ਆਦਿ ਨੇ ਨਗਰ ਕੀਰਤਨ ਦੌਰਾਨ ਪਹੁੰਚੀਆਂ ਸੰਗਤਾਂ ਦਾ ਧੰਨਵਾਦ ਕਰਦਿਆਂ ਦੱਸਿਆ ਕਿ ਪਿੰਡ ਜਫ਼ਰਵਾਲ ਵਿਖੇ ਪਿਛਲੇ 70 ਸਾਲਾਂ ਤੋਂ ਹੋਲਾ ਮਹੱਲਾ ਮਨਾਉਂਦੇ ਹੋਏ 8 ਦਿਨ ਲਗਾਤਾਰ ਧਾਰਮਿਕ ਦੀਵਾਨ ਸਜਾਏ ਜਾਂਦੇ ਹਨ, ਜਿਸ ਦੌਰਾਨ ਇਲਾਕੇ ਦੀਆਂ ਸੰਗਤਾਂ ਵੱਡੀ ਗਿਣਤੀ ਵਿੱਚ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਨ, ਜਦ ਕਿ ਸੇਵਾਵਾਂ ਨਿਭਾਉਣ ਵਾਲਿਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਇਸ ਮੌਕੇ ਤੇ ਭਾਈ ਵਸਨ ਸਿੰਘ ਜਫ਼ਰਵਾਲ, SGPC member ਬੀਬੀ ਜਸਬੀਰ ਕੌਰ, ਸਰਪੰਚ ਪਰਮਜੀਤ ਸਿੰਘ, ਸਾਬਕਾ ਸਰਪੰਚ ਬਲਜੀਤ ਸਿੰਘ, ਆੜ੍ਹਤੀ ਰੂਪ ਸਿੰਘ ਜਫ਼ਰਵਾਲ, ਸਤਨਾਮ ਸਿੰਘ, ਗੁਰਦੁਆਰਾ ਸ੍ਰੀ ਬੁਰਜ ਸਾਹਿਬ ਦੇ ਮੈਨੇਜਰ ਰਣਜੀਤ ਸਿੰਘ ਕਲਿਆਣਪੁਰ, ਪ੍ਰਭ ਦਿਆਲ ਸਿੰਘ, ਜਗਮੋਹਨ ਸਿੰਘ, ਸੰਦੀਪ ਸਿੰਘ ਤੋਂ ਇਲਾਵਾ ਵੱਡੀ ਗਿਣਤੀ 'ਚ ਸੰਗਤਾਂ ਨੇ ਸ਼ਮੂਲੀਅਤ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਚੋਲੇ ਪਾਏ ਕੇਸਰੀ ਨੀਲੇ ਦਸਤਾਰੇ, ਹੱਥਾਂ ਦੇ ਵਿੱਚ ਸ਼ੋਭਦੇ ਖੰਡੇ ਦੋ ਧਾਰੇ। ਬਾਣੀ ਪੜ੍ਹਦੇ ਆਉਣ ਗੁਰੂ ਦੇ ਪੰਜ ਪਿਆਰੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਆਸੀਸ ਨਿਵਾਈਏ।
ਬੋਲੇ ਸੋ ਨਿਹਾਲ।
ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ।
ਦਰਸ਼ਨ ਪਾਈਏ।
ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ।
ਦਰਸ਼ਨ ਪਾਈਏ।
ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ। ਫੁੱਲਾਂ ਲੱਦੀ ਪਾਲਕੀ ਸਿੰਘ ਚੌਰ ਚਲਾਵੇ।
ਚੌਰ ਚਲਾਵੇ।
ਰਾਗੀ ਸ਼ਬਦ ਉਚਾਰਦੇ ਨਾਲ ਸੰਗਤ ਗਾਵੇ।
ਸੰਗਤ ਗਾਵੇ।
ਫੁੱਲਾਂ ਲੱਦੀ ਪਾਲਕੀ ਸਿੰਘ ਚੌਰ ਚਲਾਵੇ।
ਚੌਰ ਚਲਾਵੇ।
ਰਾਗੀ ਸ਼ਬਦ ਉਚਾਰਦੇ ਨਾਲ ਸੰਗਤ ਗਾਵੇ।
ਸੰਗਤ ਗਾਵੇ।
ਸਤਿਗੁਰੂ ਦੇ ਚਰਨੀਂ ਜੀ ਮਨ ਚਿਤ ਲਾਈਏ।
ਮਨ ਚਿਤ ਲਾਈਏ, ਮਨ ਚਿਤ ਲਾਈਏ, ਮਨ ਚਿਤ ਲਾਈਏ।
ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ।
ਦਰਸ਼ਨ ਪਾਈਏ।
ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ।
ਦਰਸ਼ਨ ਪਾਈਏ।
ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ। ਗੱਤਕਾ ਖੇਲਣ ਖਾਲਸੇ ਕਿਆ ਅਜਬ ਨਜ਼ਾਰਾ।
ਅਜਬ ਨਜ਼ਾਰਾ।
ਨਰਸਿੰਗੇ ਪਏ ਗੂੰਜਦੇ ਵੱਜਦਾ ਨਗਾਰਾ।
ਵੱਜਦਾ ਨਗਾਰਾ।
ਗੱਤਕਾ ਖੇਲਣ ਖਾਲਸੇ ਕਿਆ ਅਜਬ ਨਜ਼ਾਰਾ।
ਅਜਬ ਨਜ਼ਾਰਾ।
ਨਰਸਿੰਗੇ ਪਏ ਗੂੰਜਦੇ ਵੱਜਦਾ ਨਗਾਰਾ।
ਵੱਜਦਾ ਨਗਾਰਾ।
ਮੌਕਾ ਵਡਭਾਗਾ ਹੈ ਕਿਤੇ ਖੁੰਝ ਨਾ ਜਾਈਏ।
ਖੁੰਝ ਨਾ ਜਾਈਏ, ਖੁੰਝ ਨਾ ਜਾਈਏ, ਖੁੰਝ ਨਾ ਜਾਈਏ।
ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ।
ਦਰਸ਼ਨ ਪਾਈਏ।
ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ।
ਦਰਸ਼ਨ ਪਾਈਏ।
ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ। ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਹਾਇ।
ਪੰਥ ਖਾਲਸਾ ਤੇਰਾ ਚੜ੍ਹਦੀ ਕਲਾ ਚ ਜਾਏ।
ਕਲਾ ਚ ਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਪੁਰਾਤਨ ਸਮੇਂ ਤੋਂ ਸਾਡੇ ਪਿੰਡ ਨਗਰ ਜਫਰਵਾਲ ਵਿਖੇ ਹੋਲਾ ਮਹੱਲਾ ਢਾਡੀ ਵਾਰਾਂ ਦੇ ਨਾਲ ਗਾਇਆ ਜਾਂਦਾ ਹੈ। ਇਸ ਹੋਲੇ ਮਹੱਲੇ ਦੀ ਖਾਸ ਵਿਸ਼ੇਸ਼ਤਾ ਹੈ ਕਿ 8 ਦਿਨ ਢਾਡੀ ਗੁਰ ਇਤਿਹਾਸ, ਸਿੱਖ ਇਤਿਹਾਸ ਨਾਲ ਵਿਚਾਰਾਂ ਦੀ ਸਾਂਝ ਪਾਉਂਦੇ ਨੇ। ਸਾਡੇ ਪਿੰਡ ਦੇ ਬਹੁਤ ਹੀ ਸਤਿਕਾਰਯੋਗ ਸੰਗਤ, ਵੀਰ, ਭੈਣ, ਬੀਬੀਆਂ ਇਸ ਹੋਲੇ ਦੇ ਦੀਵਾਨ ਦੇ ਉੱਤੇ ਆਣ ਕੇ ਇਸ ਹੋਲੇ ਨੂੰ ਚਾਰ ਚੰਦ ਲਾ ਦਿੰਦੇ ਨੇ ਤੇ ਹਮੇਸ਼ਾ ਇਹ ਹੋਲਾ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ। ਅੱਗੇ ਵੀ ਅਸੀਂ ਆਸ ਕਰਦੇ ਹਾਂ ਕਿ ਜੇ ਵੀ ਸਾਡੇ ਪਿੰਡ ਦੇ ਵੀਰ ਇਸੇ ਤਰ੍ਹਾਂ ਸਹਿਯੋਗ ਦਿੰਦੇ ਰਹਿਣਗੇ, ਖਾਸ ਕਰਕੇ NRI ਵੀਰ, ਉਹ ਸਰੀਰਕ ਤੌਰ ਤੇ ਭਾਵੇਂ ਨਹੀਂ ਆ ਸਕਦੇ, ਪਰ ਆਪਣੀਆਂ ਸੇਵਾਵਾਂ ਬਖੂਬੀ ਆਪਣੇ ਬਜ਼ੁਰਗਾਂ ਦੀ ਤਰ੍ਹਾਂ ਨਿਭਾਉਂਦੇ ਨੇ। ਅਤੇ ਹਰ ਕੋਈ ਜਿਹੜਾ ਵੀ ਵੀਰ ਭਰਾ ਇਸ ਹੋਲੇ ਦੇ ਨਾਲ ਜੁੜਿਆ, ਉਹ ਪੁਰਾਤਨ ਸਮੇਂ ਤੋਂ ਹੀ ਆਪਣੇ ਬਜ਼ੁਰਗਾਂ ਦੀ ਰੀਤ ਨਾਲ ਲੈ ਕੇ ਚੱਲਦਾ। ਉਹ ਆਪਣੇ ਬਜ਼ੁਰਗਾਂ ਦੇ ਸਤਿਕਾਰ ਵਜੋਂ ਪੀੜ੍ਹੀ ਦਰ ਪੀੜ੍ਹੀ ਇਸ ਹੋਲੇ ਮਹੱਲੇ ਸਥਾਨ ਤੇ ਸੇਵਾ ਕਰਦੇ ਆ ਰਹੇ ਨੇ। ਇਸ ਦੀ ਵਿਲੱਖਣਤਾ ਇਹ ਹੀ ਹੈ ਕਿ ਇਸ ਦੇ ਨਾਲ ਸਾਡੇ ਪਿੰਡ ਦੇ ਵਿੱਚ ਇੱਕ ਪਰਿਵਾਰਕ ਸਾਂਝ ਵਾਂਗ ਹੀ ਸਾਰੇ ਜਾਣੇ ਇਸ ਨੂੰ ਰਲ ਮਿਲ ਕੇ ਮਨਾਉਂਦੇ ਨੇ ਤੇ ਹਮੇਸ਼ਾ ਖੁਸ਼ੀ ਦਾ ਪ੍ਰਤੀਕ ਹੈ। ਇਸ ਤੋਂ ਜਿੰਨਾ ਵੀ ਇਹਦੇ ਵਿੱਚ ਜੋ ਵੀ ਸਹਿਯੋਗੀ ਹੈ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਆਸ ਕਰਦੇ ਹਾਂ ਕਿ ਉਹ ਅੱਗੇ ਤੋਂ ਵੀ ਇਸੇ ਤਰ੍ਹਾਂ ਸਹਿਯੋਗ ਕਰਦੇ ਰਹਿਣਗੇ ਤੇ ਹੋਲਾ ਮਹੱਲਾ ਚੜ੍ਹਦੀ ਕਲਾ ਦੇ ਨਾਲ ਪਿੰਡ ਨਗਰ ਜਫਰਵਾਲ ਵਿਖੇ ਮਨਾਇਆ ਜਾਇਆ ਕਰੇਗਾ।
ਬਹੁਤ ਹੀ ਸਤਿਕਾਰਯੋਗ ਗੁਰੂ ਸੰਗਤ, ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੋਲਾ ਮਹੱਲਾ ਨਗਰ ਜ਼ਫਰਵਾਲ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਗਿਆ ਹੈ। ਇਹ ਹੋਲਾ ਮਹੱਲਾ ਲਗਭਗ 75 ਸਾਲ ਤੋਂ, ਔਰ 75 ਸਾਲ ਤੋਂ ਵੀ ਮੈਂ ਕਹਿ ਸਕਦਾ ਕਿ ਉੱਪਰ ਸਮੇਂ ਤੋਂ ਇਸ ਨਗਰ ਵਿੱਚ ਮਨਾਇਆ ਜਾ ਰਿਹਾ ਹੈ। ਸਾਡੇ ਬਜ਼ੁਰਗ ਜਿਹੜੇ ਸਾਡੇ ਦਾਦੇ ਪੜਦਾਦੇ ਸੀ, ਪਹਿਲਾਂ ਉਹ ਮਨਾਉਂਦੇ ਹੁੰਦੇ ਸੀ, ਫਿਰ ਸਾਡੇ ਪਿਤਾ ਸਮਾਨ ਜਿਹੜੇ ਉਹਨਾਂ ਦੀ ਉਮਰ ਦੇ ਸੀ, ਫਿਰ ਉਹ ਮਨਾਉਂਦੇ ਸੀ। ਹੁਣ ਦੇਖੋ ਸਾਡੀ ਉਮਰ ਦੇ ਸਾਰੇ, ਕੋਈ ਸਾਡੇ ਤੋਂ ਛੋਟੇ ਨੇ, ਕੋਈ ਸਾਡੇ ਤੋਂ ਵੱਡੇ ਨੇ, ਇਹ ਸਾਰੇ ਅਸੀਂ ਰਲ ਮਿਲ ਕੇ ਸਾਰਾ ਨਗਰ ਔਰ ਸਾਰਾ ਇਲਾਕਾ ਨਿਵਾਸੀ ਸੰਗਤ ਜਿਹੜੀ ਆ, ਉਹ ਰਲ ਕੇ ਹੋਲਾ ਮਹੱਲਾ ਮਨਾਉਂਦੀ ਹੈ। ਇਹ ਹੋਲਾ ਮਹੱਲਾ ਸਾਂਝ ਦਾ ਪ੍ਰਤੀਕ ਹੈ। ਇਹ ਹੋਲਾ ਮਹੱਲਾ ਖਾਲਸੇ ਦੇ ਖੁਸ਼ੀਆਂ ਦਾ ਇੱਕ ਤਿਉਹਾਰ ਹੈ। ਇਸ ਨੂੰ ਬੜੇ ਹੀ ਚਾਵਾਂ ਤੇ ਸੱਧਰਾਂ ਦੇ ਨਾਲ ਇਹ ਜ਼ਫਰਵਾਲ ਦੇ ਵਿੱਚ ਲਗਭਗ 75 ਤੋਂ 80 ਸਾਲ ਤੋਂ ਮਨਾਇਆ ਜਾ ਰਿਹਾ ਹੈ। ਔਰ ਇਸ ਹੋਲੇ ਮਹੱਲੇ ਦੀ ਵਿਸ਼ੇਸ਼ਤਾ ਇਹ ਹੈ ਕਿ ਇਸ ਤੋਂ ਨਗਰ ਕੀਰਤਨ ਤੋਂ 8 ਦਿਨ ਪਹਿਲਾਂ ਇੱਥੇ ਇਹ ਹੋਲਾ ਮਹੱਲਾ ਇੱਕ ਸਥਾਨ ਹੈ ਜਿੱਥੇ 8 ਦਿਨ ਦੀਵਾਨ ਸਜਦੇ ਨੇ ਔਰ ਸੰਗਤਾਂ ਰੋਜ਼ ਸ਼ਾਮ ਨੂੰ 3 ਵਜੇ ਤੋਂ ਲੈ ਕੇ ਤੇ 5:30, 6 ਵਜੇ ਤੱਕ ਸੰਗਤਾਂ ਜੁੜਦੀਆਂ ਸੀਗੀਆਂ ਔਰ ਗੁਰੂ ਦਾ ਹਰ ਜਸ ਕਰਦੀਆਂ ਸੀਗੀਆਂ। ਔਰ ਇੱਕ ਵਿਸ਼ੇਸ਼ਤਾ ਇਹ ਵੀ ਹੈ ਇਸ ਹੋਲੇ ਮਹੱਲੇ ਦੀ ਕਿ ਇਸ ਹੋਲੇ ਮਹੱਲੇ ਦੇ ਵਿੱਚ ਢਾਡੀ ਸਿੰਘ ਵੀਰ ਰਸ ਦੀਆਂ ਜਿਹੜੀਆਂ ਉਹ ਕਵਿਤਾਵਾਂ ਸਾਨੂੰ ਸੁਣਾਉਂਦੇ ਨੇ, ਵੀਰ ਰਸ ਦੀਆਂ ਜਿਹੜੀਆਂ ਸਾਡੀਆਂ ਇਤਿਹਾਸ ਦੀਆਂ ਬਾਤਾਂ ਸਾਨੂੰ ਸੁਣਾਉਂਦੇ ਨੇ। ਔਰ ਸਾਡੇ ਬੱਚੇ ਜਿਹੜੇ ਨੇ, ਉਹ ਇਸ ਹੋਲੇ ਮਹੱਲੇ ਦੀ ਦੇਣ ਹੈ ਕਿ ਸਾਡੇ ਬੱਚੇ ਸਾਡੇ ਨਗਰ ਦੇ ਵਿੱਚ ਬਹੁਤ ਸਾਰੇ ਸਾਬਤ ਸੂਰਤ ਨੇ, ਅੰਮ੍ਰਿਤਧਾਰੀ ਨੇ। ਔਰ ਇਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਯੋਗਦਾਨ ਹੈ, ਉਹ NRI ਭਰਾਵਾਂ ਦਾ ਹੈ। ਸਾਡੇ ਬੱਚੇ ਔਰ ਸਾਡੇ ਤੋਂ ਵੱਡੀ ਉਮਰ ਦੇ ਵੀ ਜਿਹੜੇ ਨੇ, ਉਹ ਜ਼ਿਆਦਾ ਕੈਨੇਡਾ, ਅਮਰੀਕਾ ਦੇ ਵਿੱਚ ਰਹਿੰਦੇ ਨੇ ਔਰ ਉਹ ਬੜੇ ਹੀ ਚਾਵਾਂ ਦੇ ਨਾਲ ਜਦੋਂ ਹੋਲਾ ਮਹੱਲਾ ਆਉਂਦਾ ਹੈ ਤੇ ਉਹ ਸਾਰੇ ਆਪਣੇ ਕੰਮਕਾਰ ਛੱਡ ਕੇ ਨਗਰ ਜ਼ਫਰਵਾਲ ਵਿੱਚ ਆਪਣੇ ਪਿੰਡ 'ਚ ਹੋਲੇ ਮਹੱਲੇ ਵਿੱਚ ਸ਼ਿਰਕਤ ਕਰਦੇ ਨੇ। ਔਰ ਮੈਂ ਇੱਕ ਇੱਥੇ ਇਹ ਵੀ ਗੱਲ ਦੱਸਣੀ ਚਾਹਾਂਗਾ ਕਿ ਸਾਡੇ ਨਗਰ ਦੇ ਹੋਲੇ ਮਹੱਲੇ ਦੀ ਇੱਕ ਵੱਡੀ ਵਿਸ਼ੇਸ਼ਤਾ ਇਹ ਹੈ ਕਿ ਜਦੋਂ ਹੋਲਾ ਮਹੱਲਾ ਮਨਾਇਆ ਜਾਂਦਾ ਹੈ ਤਾਂ ਨਗਰ ਦੀਆਂ ਜਿਹੜੀਆਂ ਧੀਆਂ ਭੈਣਾਂ ਦੂਸਰੇ ਪਿੰਡਾਂ 'ਚ ਵਿਆਹੀਆਂ ਹੋਈਆਂ ਨੇ, ਚਾਹੇ ਉਹ ਬਜ਼ੁਰਗ ਵੀ ਹੋ ਗਈਆਂ ਨੇ, ਉਹ ਵੀ ਇਹਨਾਂ ਦਿਨਾਂ ਦੇ ਵਿੱਚ ਹੋਲੇ ਮਹੱਲੇ ਦੇ ਸੰਬੰਧ ਵਿੱਚ ਹਾਜ਼ਰੀਆਂ ਭਰਦੀਆਂ ਨੇ। ਔਰ ਅਸੀਂ ਬੜੇ ਵਡਭਾਗੀ ਹਾਂ ਕਿ ਜਿਹੜਾ ਅਸੀਂ ਇਸ ਹੋਲੇ ਮਹੱਲੇ ਦਾ ਹਿੱਸਾ ਬਣਦੇ ਹਾਂ ਔਰ ਗੁਰੂ ਸਾਹਿਬ ਦਾ ਕੋਟਾਨ ਕੋਟ ਧੰਨਵਾਦ ਹੈ ਕਿ ਉਹ ਸਾਡੇ ਤੋਂ ਇਹ ਸੇਵਾ ਲੈਂਦੇ ਨੇ। ਔਰ ਅਰਦਾਸ ਕਰਦੇ ਹਾਂ ਸਤਿਗੁਰੂ ਜੀ ਦੇ ਅੱਗੇ ਕਿ ਸਾਥੋਂ ਗਰੀਬੜਿਆਂ ਤੋਂ, ਸਾਥੋਂ ਨਿਮਾਣਿਆਂ ਤੋਂ ਇਹ ਸੇਵਾ ਲੈਂਦੇ ਰਹੋ ਤੇ ਅਸੀਂ ਗੁਰੂ ਘਰ ਦੇ ਨਾਲ ਜੁੜੇ ਰਹੀਏ। ਇਹਨਾਂ ਸ਼ਬਦਾਂ ਦੇ ਨਾਲ ਹੀ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।